ਸਤਿਗੁਰ ਸੇਵੇ ਸੋ ਬੜਾ ਭਾਗੀ ਜਿਸ ਨੂੰ ਆਪ ਮਿਲਾਏ ਹਰ ਰਸ ਪੀ ਜਨ ਸਦਾ ਤ੍ਰਿਪਤਾਸੇ ਵਿੱਚੋਂ ਆਪ ਗਵਾਈ ਇਹੋ ਜਗ ਅੰਧਾ ਸਭ ਅੰਧ ਕਮਾਵੇ ਬਿਨ ਗੁਰ ਮਗ ਨ ਪਾਏ ਨਾਨਕ ਸਤਿਗੁਰ ਮਿਲੇ ਤਾਂ ਅੱਖੀ ਵੇਖੇ ਕਰੇ ਅੰਦਰ ਸੱਚ ਪਾਏ ਸੋਰਠ ਮਹੱਲਾ ਤੀਜਾ ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲਾਗਾ ਜੁਗ ਚਾਰੇ ਪਰਮਾਈ ਹਮ ਦੀਨ ਤੂੰ ਜੁਗ ਜੁਗ ਦਾਤੇ ਸਬ ਦੇ ਦੇਹ 부ਝਾਈ ਹਰ ਜੀਉ ਕਿਰਪਾ ਕਰਹੁ ਤਮ ਪਿਆਰੇ ਸਤਿਗੁਰ ਦਾਤਾ ਮੇਲ ਮਿਲਾਵਹੁ ਹਰ ਨਾਮ ਦੇਵਹੁ ਆਧਾਰੇ ਰਹਾਉ ਮਨ ਸਾ ਮਾਰ ਦੁਬਿਦਾ ਸਹਜ ਸਮਾਣੀ ਪਾਇਆ ਨਾਮ ਅਪਾਰਾ ਹਰ ਰਸ ਚਾਖ ਮਨ ਨਿਰਮਲ ਹੋਆ ਕਿਲ ਵਿਖ ਕਾਟਣ ਹਾਰਾ ਸ਼ਬਦ ਮਰਹੁ ਫਿਰ ਜੀਵਹੁ ਸਦਹੀ ਤਾ ਫਿਰ ਮਰਨ ਨ ਹੋਈ ਅੰਮ੍ਰਿਤ ਨਾਮ ਸਦਾ ਮਨ ਮੀਠਾ ਸਬਦੇ ਪਾਵੇ ਕੋਈ ਦਾਤੈ ਦਾਤ ਰੱਖੀ ਹੱਥ ਆਪਣੇ ਜਿਸ ਭਾਵੇ ਤਿਸ ਦੇਈ ਨਾਨਕ ਨਾਮ ਰਤੇ ਸੁਖ ਪਾਇਆ ਦਰਗਹ Jap ਹੈ ਸੇ ਸੋਰਠ ਮਹੱਲਾ ਤੀਜਾ ਸਤਿਗੁਰ ਸੇਵੇ ਤਾਂ ਸਹਜ ਧੁਨ ਉਪਜੈ ਗਤ ਮਤ ਤਦ ਹੀ ਪਾਏ ਹਰਿ ਕਾ ਨਾਮ ਸੱਚਾ ਮਨ ਵਸਿਆ ਨਾਮੇ ਨਾਮ ਸਮਾਏ ਬੇਨਾ ਸਾਤੋ ਗੁਰ ਸਭ ਜਗ ਬੌਰਾਨਾ ਮਨਮੁਖ ਅੰਧਾ ਸਬਦ ਨ ਜਾਣੈ ਝੂਠੈ ਭਰਮ ਭੁਲਾਨਾ ਰਹਾਉ ਤ੍ਰੈ ਗੁਣ ਮਾਇਆ ਭਰਮ ਭੁਲਾਇ ਹਮੈ ਬੰਧਨ ਕਮਾਏ ਜੰਮਨ ਮਰਨ ਸਿਰ ਉਪਰ ਊਭਾ ਗਰਭ ਜੋਨ ਦੁਖ ਪਾਏ ਤ੍ਰੈ ਗੁਣ ਵਰਤ ਹੈ ਸਗਲ ਸੰਸਾਰਾ ਹਉ ਮੈਂ ਵਿੱਚ ਪਤ ਖੋਈ ਗੁਰਮੁਖ ਹੋਵੈ ਚੌਥਾ ਪਦ ਚੀਨੈ RAM ਨਾਮ ਸੁਖ ਹੋਈ ਤ੍ਰੈ ਗੁਣ ਸਭ ਤੇਰੇ ਤੂੰ ਆਪੇ ਕਰਤਾ ਜੋ ਤੂੰ ਕਰਹਿ ਸੋ ਹੋਈ ਨਾਨਕ RAM ਨਾਮ ਨਸਤਾਰਾ ਸਬ ਦੇ ਹਉ ਮੈਂ ਖੋਈ ਸੋਰਠ ਮਹੱਲਾ ਚੌਥਾ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਆਪੇ ਆਪ ਵਰਤਦਾ ਪਿਆਰਾ ਆਪੇ ਆਪ ਅਪਾਹ ਵਣਜਾਰਾ ਜੱਗ ਆਪ ਹੈ ਪਿਆਰਾ ਆਪੇ ਸਾਚਾ ਸਾਹ ਆਪੇ ਵਣਜ ਵਪਾਰੀਆ ਪਿਆਰਾ ਆਪੇ ਸੱਚ ਵਸਾਹ ਜਪ ਮੰਨ ਹਰ ਹਰ ਨਾਮ ਸਲਾਹ ਗੁਰ ਕਿਰਪਾ ਤੇ ਪਾਈਐ ਪਿਆਰਾ ਅੰਮ੍ਰਿਤ ਅਗਮ ਅਥਾ ਰਹਾਉ ਆਪੇ ਸੁਣ ਸਭ ਵੇਖਦਾ ਪਿਆਰਾ ਮੁਖ ਬੋਲੇ ਆਪੁ ਮਹਾਉ ਆਪੇ ਉਜੜ ਪਾਏ ਦਾ ਪਿਆਰਾ ਆਪ ਵੇਖਾਲੇ ਰਾਹ ਆਪੇ ਹੀ ਸਭ ਆਪੇ ਪਿਆਰਾ ਆਪੇ ਵੇ ਪਰਵਾਹ ਆਪੇ ਆਪ ਉਪਾਏ ਦਾ ਪਿਆਰਾ ਸਿਰ ਆਪੇ ਧੰੜੜੈ ਲਾਹ ਆਪ ਕਰਾਏ ਸਾਖਤੀ ਪਿਆਰਾ ਆਪ ਮਾਰੇ ਮਰ ਜਾਹ ਆਪੇ ਪਤਨ ਪਾਤਣੀ ਪਿਆਰਾ ਆਪੇ ਪਾਰ ਲੰਘਾਹ ਆਪੇ ਸਾਗਰ ਬੋਹਿਥਾ ਪਿਆਰਾ ਗੁਰਖੇਵਟ ਆਪ ਚਲਾਹ ਆਪੇ ਹੀ ਚੜ ਲੰਘਦਾ ਪਿਆਰਾ ਕਰ ਚੋਜ ਵੇਖੈ ਪਾਤ ਸਾਹ ਆਪੇ ਆਪ ਦਇਆਲ ਹੈ ਪਿਆਰਾ ਜਨ ਨਾਨਕ ਬਖਸ਼ ਮਿਲਾਹ ਸੋਰਠ ਮਹੱਲਾ ਚੌਥਾ ਚੌਥਾ ਆਪੇ ਅੰਡਜ ਜੇਰਜ ਸੇਤਜ ਉਤਪੁਜ ਆਪੇ ਅਖੰਡ ਆਪੇ ਸਭ ਲੋਏ ਆਪੇ ਸੂਤ ਆਪੇ ਬਹੁ ਮਣੀਆਂ ਕਰ ਸਕਦੀ ਜਗਤ ਪਰੋਏ ਆਪੇ ਹੀ ਸੂਤ ਧਾਰਹਿ ਪਿਆਰਾ ਸੂਤ ਖਿੰਚੇ ਟਹਿ ਟਹਿਰੀ ਹੋਏ ਮੇਰੇ ਮਨ ਮੈਂ ਹਰ ਬਿਨ ਅਵਰ ਨਾ ਕੋਈ ਸਤ ਗੁਰ ਵਿਚ ਨਾਮ ਨਿਧਾਨ ਹੈ ਪਿਆਰਾ ਕਰ ਦਇਆ ਅੰਮ੍ਰਿਤ ਮੁਖ ਚੋਈ ਰਹਾਉ ਆਪੇ ਜਲ ਥਲ ਸਭਤ ਹੈ ਪਿਆਰਾ ਪ੍ਰਭ ਆਪੇ ਕਰੇ ਸੋ ਹੋਏ ਸਭ ਨਾਰਜਿਕ ਸਮਾਹ ਦਾ ਪਿਆਰਾ ਦੂਜਾ ਅਵਰ ਨਾ ਕੋਈ ਆਪੇ ਖੇਲ ਖਿਲਾਏ ਦਾ ਪਿਆਰਾ ਆਪੇ ਕਰੇ ਸੋ ਹੋਏ ਆਪੇ ਹੀ ਆਪ ਨਿਰਮਲਾ ਪਿਆਰਾ ਆਪੇ ਨਿਰਮਲ ਸੋਏ ਆਪੇ ਕੀਮਤ ਪਾਏ ਦਾ ਪਿਆਰਾ ਆਪੇ ਕਰੇ ਸੋ ਹੋਏ ਆਪੇ ਲੱਖ ਨ ਲਖੀਏ ਪਿਆਰਾ ਆਪ ਲਖਾਵੇ ਸੋਏ ਆਪੇ ਗਹਿਰ ਗੰਭੀਰ ਹੈ ਪਿਆਰਾ ਤਿਸ ਜੇ ਵਡ ਅਵਰ ਨ ਕੋਏ ਸਭ ਘਟ ਆਪੇ ਭੋਗ ਵੈ ਪਿਆਰਾ ਵਿੱਚ ਨਾਰੀ ਪੁਰਖ ਸਭ ਸੋਏ ਨਾਨਕ ਗੁਪਤ ਵਰਤ ਦਾ ਪਿਆਰਾ ਗੁਰਮੁਖ ਪ੍ਰਗਟ ਹੋਏ ਸੋਰਠ ਮਹੱਲਾ ਚੌਥਾ ਆਪੇ ਹੀ ਸਭ ਆਪ ਹੈ ਪਿਆਰਾ ਆਪੇ ਥਾਪ ਉਥਾਪੈ ਆਪੇ ਵੇਖ ਵਿਗਸਦਾ ਪਿਆਰਾ ਕਰ ਚੋਜ ਵੇਖੈ ਪ੍ਰਭ ਆਪੈ ਆਪੇ ਵਣ ਤਣ ਸਭ ਤਹ ਪਿਆਰਾ ਆਪੇ ਗੁਰਮੁਖ ਜਾਪੈ ਜਪ ਮੰਨ ਹਰ ਹਰ ਨਾਮ ਰਸ ਧਰਾਪੈ અમૃત નામ મહારસ મીઠા ગુરુ સબ્દી ચખ જાપે રહાઉ આપે તીરથ તુલ હડા પ્યારા આપ તરે પ્રભ આપે આપે જાલ બતાએnda પ્યારા સબ જગ મછલી હર આપે ਆਪ ਭੁੱਲ ਨਾ ਭੁੱਲਈ ਪਿਆਰਾ ਅਵਰ ਨ ਦੂਜਾ ਜਾਪੈ ਆਪੇ ਸਿੰਘੀ 나ਗ ਹੈ ਪਿਆਰਾ ਧੁਨ ਆਪ ਵਜਾਏ ਆਪੇ ਨਾਪੇ ਜੋਗੀ ਪੁਰਖ ਹੈ ਪਿਆਰਾ ਆਪੇ ਹੀ ਤਪ ਤਾਪੈ ਆਪੇ ਸਤਗੁਰ ਆਪ ਹੈ ਚੇਲਾ ਉਪਦੇਸ਼ ਕਰੇ ਪ੍ਰਭ ਆਪੇ ਆਪੇ ਨਾਮ ਜਪਾਏ ਦਾ ਪਿਆਰਾ ਆਪੇ ਹੀ ਜਪ ਜਾਪੈ ਆਪੇ ਅੰਮ੍ਰਿਤ ਆਪ ਹੈ ਪਿਆਰਾ ਆਪੇ ਹੀ ਰਸ ਆਪੈ ਆਪੇ ਆਪ ਸਲਾਹ ਦਾ ਪਿਆਰਾ ਜਨ ਨਾਨਕ ਹਰ ਰਸ ਧਰਾਪੈ ਸੋਰਠ ਮਹੱਲਾ ਚੌਥਾ ਆਪੇ ਕੰਡਾ ਆਪਤ ਰਾਜੀ ਪ੍ਰਭ ਆਪੇ ਤੋਲ ਤੋ ਲਾਇਆ ਆਪੇ ਸਾਹ ਆਪੇ ਬਣਝਾਰਾ ਆਪੇ ਬਣਜ ਕਰਾਇਆ ਆਪੇ ਤਰਤੀ ਸਾਜੀ ਅਨ ਪਿਆਰੇ ਪਿਛੈ ਟੰਕ ਚੜਾਇਆ ਮੇਰੇ ਮਨ ਹਰ ਹਰ ਧਿਆਏ ਸੁਖ ਪਾਇਆ ਹਰ ਹਰ ਨਾਮ ਨਿਧਾਨ ਹੈ ਪਿਆਰਾ ਗੁਰਪੂਰੈ ਮਿੱਠਾ ਲਾਇਆ ਰਹਾਉ ਆਪੇ ਧਰਤੀ ਆਪ ਜਲ ਪਿਆਰਾ ਆਪੇ ਕਰੇ ਕਰਾਇਆ ਆਪੇ ਹੁਕਮ ਵਰਤਦਾ ਪਿਆਰਾ ਜਲ ਮਾਟੀ ਬੰਦ ਰਖਾਇਆ ਆਪੇ ਹੀ ਭਉ ਪਾਏ ਦਾ ਪਿਆਰਾ ਬੰਨ ਬੱਕਰੀ ਸੀਹ ਹਡਾਇਆ ਆਪੇ ਕਾਸ਼ਟ ਆਪ ਹਰ ਪਿਆਰਾ ਵਿੱਚ ਕਾਸ਼ਟ ਅਗਨ ਰਖਾਇਆ ਆਪੇ ਹੀ ਆਪ ਵਰਤ ਦਾ ਪਿਆਰਾ ਪੈ ਅਗਨ ਨਾ ਸਕੈ ਜਲਾਇਆ ਆਪੇ ਮਾਰ ਜੀਵਾਏ ਦਾ ਪਿਆਰਾ ਸਾਹ ਲੈਂਦੇ ਸਭ ਲਵਾਇਆ ਆਪੇ ਤਾਨ ਦੀ ਬਾਣ ਹੈ ਪਿਆਰਾ ਆਪੇ ਕਾਰੈ ਲਾਇਆ ਜਿਉ ਆਪ ਚਲਾਏ ਤਿਉ ਚੱਲੀਐ ਪਿਆਰੇ ਜਿਉ ਹਰ ਪ੍ਰਭ ਮੇਰੇ ਪਾਇਆ ਆਪੇ ਜੰਤੀ ਜੰਤ ਹੈ ਪਿਆਰਾ ਜਨ ਨਾਨਕ ਵਜਹਿ ਵਜਾਇਆ ਸੋਰਠ ਮਹੱਲਾ ਚੌਥਾ ਆਪੇ ਸ੍ਰਿਸ਼ਟੋ ਪਾਏਂਦਾ ਪਿਆਰਾ ਕਰ ਸੂਰਜ ਚੰਦ ਚਾਨਾਨ ਆਪ ਨੇ ਤਾਣੇ ਅਤਾਨ ਹੈ ਪਿਆਰਾ ਆਪ ਨਿਮਾਣ ਅਮਾਨ ਆਪ ਦਇਆ ਕਰ ਰੱਖਦਾ ਪਿਆਰਾ ਆਪੇ ਸੁਗੜ ਸੁਜਾਨ ਮੇਰੇ ਮਨ ਜਪ ਰਾਮ ਨਾਮ ਨੀਸਾਨ ਸਤ ਸੰਗਤ ਮਿਲ ਧਿਆਏ ਤੂੰ ਹਰ ਹਰ ਬਹੜ ਨ ਆਗਣ ਜਾਣ ਰਹਾ ਆਪੇ ਹੀ ਗੁਣ ਵਰਤ ਦਾ ਪਿਆਰਾ ਆਪੇ ਹੀ ਪਰਵਾਨ ਆਪੇ ਬਖਸ਼ ਕਰਾਏ ਦਾ ਪਿਆਰਾ ਆਪੇ ਸੱਚ ਨੀਸਾਨ ਆਪੇ ਹੁਕਮ ਵਰਤਦਾ ਪਿਆਰਾ ਆਪੇ ਹੀ ਫੁਰਮਾਨ ਆਪੇ ਭਗਤ ਭੰਡਾਰ ਹੈ ਪਿਆਰਾ ਆਪੇ ਦੇਵੇ ਦਾਣਾ ਆਪੇ ਸੇਵਕ ਰਾਏ ਦਾ ਪਿਆਰਾ ਆਪ ਦੇਵਾਵੇ ਮਾਣ ਆਪੇ ਤਾੜੀ ਲਾਏ ਦਾ ਪਿਆਰਾ ਆਪੇ ਗੁਣੀ ਨਿਧਾਨ ਆਪੇ ਵੱਡਾ ਆਪ ਹੈ ਪਿਆਰਾ ਆਪੇ ਹੀ ਪ੍ਰਧਾਨ ਆਪੇ ਕੀਮਤ ਪਾਏਂਦਾ ਪਿਆਰਾ ਆਪੇ ਤੁਲ ਪਰਵਾਨ ਆਪੇ ਅਤੁੱਲ ਤੁਲਾਏਂਦਾ ਪਿਆਰਾ ਜਨ ਨਾਨਕ ਸਤਿਗੁਰੂ ਬਾਨ ਸੋਰਠ ਮਹੱਲਾ ਚੌਥਾ ਆਪੇ ਸੇਵਾ ਲਾਏ ਦਾ ਪਿਆਰਾ ਆਪੇ ਭਗਤ ਓਮਾਹਾ ਆਪੇ ਗੁਣ ਗਾਵਾਏ ਦਾ ਪਿਆਰਾ ਆਪੇ ਸ਼ਬਦ ਸਮਾਹਾ ਆਪੇ ਲੇਖਣ ਆਪ ਲਿਖਾਰੀ ਆਪੇ ਲੇਖ ਲਿਖਾਹਾ ਮੇਰੇ ਮਨ ਜਪ ਰਾਮ ਨਾਮ ਓਮਾਹਾ आनंद आनंद होवे बडपागी लै गुरु पूरै हर लाहा रहाऊ <coughs> आपे गोपीकान है प्यारा बन आपे गौ चराहा आपे साबल सुंदरा प्यारा आपे वंश बजाहा ਕੁਬਲੀਆ ਪੀੜੇ ਆਪ ਮਰਾਏ ਦਾ ਪਿਆਰਾ ਕਰ ਬਾਲਕ ਰੂਪ ਪਚਾਹਾ ਆਪ ਅਖਾੜਾ ਪਾਇੰਦਾ ਪਿਆਰਾ ਕਰ ਵੇਖੈ ਆਪ ਚੁਜਾਹਾ ਕਰ ਬਾਲਕ ਰੂਪ ਉਪਾਇੰਦਾ ਪਿਆਰਾ ਚੰਦੂਰ ਕੰਸ ਕੇ ਸਮਾਰਾ ਆਪੇ ਹੀ ਬਲ ਆਪ ਹੈ ਪਿਆਰਾ ਬਲ ਭੰਨੈ ਮੂਰਖ ਮੁਗਧਾਹਾ ਸਾਭ ਆਪੇ ਜਗਤੋ ਪਾਏ ਦਾ ਪਿਆਰਾ ਵਸ ਆਪੇ ਜੁਗਤ ਹਥਾ ਹ ਗਲ ਜੀਵਣੀ ਆਪੇ ਪਾਏ ਦਾ ਪਿਆਰਾ ਜਿਉ ਪ੍ਰਭ ਖਿੰਚੈ ਤਿਉ ਜਾਹਾ ਜੋ ਗਰਬੈ ਸੋ ਪਤਸੀ ਪਿਆਰੇ ਜਪ ਨਾਨਕ ਭਗਤ ਸਮਾਹ ਸੋਰਠ ਮਹੱਲਾ ਚੌਥਾ ਦੁਤਕੇ ਅਨਕ ਜਨਮ ਵਿੱਚ ਛੋੜੇ ਦੁੱਖ ਪਾਇਆ ਮਨਮੁਖ ਕਰਮ ਕਰੇ ਅਹੰਕਾਰੀ ਸਾਧੂ ਪਰਸਤ ਹੀ ਪ੍ਰਭ ਪਾਇਆ ਗੋਬਿੰਦ ਸਰਨ ਤੁਮਾਰੀ ਗੋਬਦੋ ਪ੍ਰੀਤ ਲੱਗੀ ਅਤ ਪਿਆਰੀ ਜਬ ਸਤ ਸੰਗ ਭਏ ਸਾਧੂ ਜਨ ਹਿਰਦੈ ਮਿਲਿਆ ਸਾ ਤਮਰਾਰੀ ਰਹਾਉ ਤੂੰ ਹਿਰਦੈ ਗੁਪਤ ਵਸ ਹੈ ਦਿਨ ਰਾਤੀ ਤੇਰਾ ਪਹਾਉ ਨ ਬੁਝਹਿ ਗਵਾਰੀ ਸਤਿਗੁਰ ਪੁਰਖ ਮਿਲਿਆ ਪ੍ਰਭ ਪ੍ਰਗਟਿਆ ਗੁਣ ਗਾਵੇ ਗੁਣ ਵਿਚਾਰੀ ਗੁਰਮੁਖ ਪ੍ਰਗਾਸ ਭਾਇਆ ਸਾਤਿ ਆਈ ਦੁਰਮਤ ਬੁੱਧ ਨਿਵਾਰੀ ਆਤਮ ਬ੍ਰਹਮਚੀਨ ਸੁਖ ਪਾਇਆ ਸਤ ਸੰਗਤ ਪੁਰਖ ਤੁਮਾਰੀ ਪੁਰਖੈ ਪੁਰਖ ਮਿਲਿਆ ਗੁਰ ਪਾਇਆ ਜਿਨ ਕਉ ਕਿਰਪਾ ਪਹੀ ਤੁਮਾਰੀ ਨਾਨਕ ਅਤੁੱਲ ਸਹਜ ਸੁਖ ਪਾਇਆ ਆਨੰਦਨ ਜਾਗਤ ਰਹੈ ਬਨਵਾਰੀ ਸੋਰਠ ਮਹੱਲਾ ਚੌਥਾ ਹਰਿ ਸੋ ਪ੍ਰੀਤ ਅੰਤਰ ਮਨ ਬੇਦਿਆ ਹਰ ਬਿਨ ਰਹਿਣ ਨ ਜਾਈ ਜਿਉ ਮਛਲੀ ਬਿਨ ਨੀਰੈ ਬਿਨ ਸੈ ਤਿਉ ਨਾਮੈ ਬਿਨ ਮਰ ਜਾਈ ਮੇਰੇ ਪ੍ਰਭ ਕਿਰਪਾ ਜਲ ਦੇਵੋ ਹਰ ਨਾਈ ਹਉ ਅੰਤਰ ਨਾਮ ਮੰਗਾ ਦਿਨ ਰਾਤੀ ਨਾਮੇ ਹੀ ਸ਼ਾਂਤ ਪਾਈ ਰਹਾਉ ਜਿਉ ਚਾਤ੍ਰਿਕ ਜਲ ਬਿਨ ਬਿਲ ਲਾਵੇ ਬਿਨ ਜਲ ਪਿਆਸ ਨ ਜਾਈ ਗੁਰਮੁਖ ਜਲ ਪਾਵੇ ਸੁਖ ਸਹਜੇ ਹਰਿਆ ਭਾਏ ਸੁਭਾਈ ਮਨਮਖ ਭੁਖੇ ਦਹਿਦਸ ਡੋਲਹਿ ਬਿਨ ਨਾ ਵੈ ਦੁਖ ਪਾਈ ਜਨਮ ਮਰੈ ਫਿਰ ਜੋਨੀ ਆਵੈ ਦਰਗਹਿ ਮਿਲੈ ਸਜਾਈ ਕਿਰਪਾ ਕਰਹਿ ਤਾ ਹਰ ਗੁਣ ਗਾਵਹਿ ਹਰ ਰਸ ਅੰਤਰ ਪਾਈ ਨਾਨਕ ਦੀਨ ਦਇਆਲ ਭਇ ਹੈ ਤ੍ਰਸਨਾ ਸਬਦ 부ਝਾਈ ਸੋਰਠ ਮਹੱਲਾ ਚੌਥਾ ਪੰਚ ਪਦਾ ਚਾਰ ਚਰੈ ਤਾਂ ਸਿੱਧ ਹੋਈ ਸਿੱਧੀ ਤੇ ਬੁੱਧ ਪਾਈ ਪ੍ਰੇਮ ਕੇ ਸਰ ਲਾਗੇ ਤਨ ਭੀਤਰ ਤਾਂ ਭ੍ਰਮ ਕਾਟਿਆ ਜਾਇ ਮੇਰੇ ਗੋਬਿੰਦ ਆਪਣੇ ਜਨਕਉ ਦੇਹ ਵੜਿਆਈ ਗੁਰਮਤਿ ਰਾਮ ਨਾਮ ਪਰਗਾਸ ਹੋ ਸਦਾ ਰਹੋ ਸਰਨਾਈ ਰਹਾਉ ਇਹ ਹਉ ਸੰਸਾਰ ਸਭ ਆਵਣ ਜਾਣਾ ਮਨ ਮੂਰਖ ਚੇਤਾ ਜਾਣਾ ਹਰ ਜੀਓ ਕਿਰਪਾ ਕਰਹੁ ਗੁਰ ਮਿਲਹੁ ਤਾ ਹਰ ਨਾਮ ਸਮਾਣਾ ਜਿਸ ਕੀ ਵਥ ਸੋਈ ਪ੍ਰਵ ਜਾਣੈ ਜਿਸਨੋ ਦੇ ਸੋ ਪਾਏ ਵਸਤ ਅਨੂਪ ਅਤ ਅਗਮ ਅਗੋਚਰ ਗੁਰ ਪੂਰਾ ਅਲਖ ਲਖਾਇ ਜਿਨ ਇਹ ਚਾਖੀ ਸੋਈ ਜਾਣੇ ਗੁੰਗੇ ਕੀ ਮਿਠਿਆਈ ਰਤਨ ਲੁਕਾਇਆ ਲੋਕੈ ਨਾਹੀ ਜੇ ਕੋ ਰਖੈ ਲੁਕਾਈ ਸਭ ਕਿਛ ਤੇਰਾ ਤੂੰ ਅੰਤਰ ਜਾਮੀ ਤੂੰ ਸਭਨਾ ਕਾ ਪ੍ਰਭ ਸੋਈ ਜਿਸਨੋ ਦਾਤ ਕਰਹਿ ਸੋ ਪਾਏ ਜਨ ਨਾਨਕ ਅਬਰ ਨਾ ਕੋਈ ਸੋਰਠ ਮਹੱਲਾ ਪੰਜਵਾ ਘਰ ਪਹਿਲਾ ਤਿਤੁਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਕੇ ਸਹਾਂ ਜਾਤੀ ਕਿਸ ਆਰਾਦੀ ਜਾਂ ਸਭ ਕੋ ਕੀਤਾ ਹਸੀ ਜੋ ਜੋ ਦੀਸੈ ਵੱਡਾ ਵਡੇਰਾ ਸੋ ਸੋ ਖਾਕੂ ਰਲਸੀ ਨਿਰਭਾਣ ਨਿਰੰਕਾਰ ਭਾਵ ਖੰਡਨ ਸਭ ਸੁਖ ਨਵ ਨਿਦ ਦੇਸੀ ਹਰ ਜੀਓ ਤੇਰੀ ਦਾਤੀ ਰਾਜਾ ਮਾਨਸ ਬੱਪੜਾ ਕਿਆ ਸਾਲਾਹੀ ਕਿਆ ਤਿਸ ਕਾ ਮਹਤਾਜਾ ਰਹਾਉ ਜੇਨ ਹਰ ਧਿਆਇਆ ਸਭ ਕਿਛ ਤਿਸ ਕਾ ਤਿਸ ਕੀ ਭੋਖ ਗਵਾਈ ਐਸਾ ਧਨ ਦਿਆ ਸੁਖ ਦਾਤੇ ਨਿਖੋਟਨ ਕਬਹੀ ਜਾਈ आनंद ਭਾਇਆ ਸੁਖ ਸਹਿਜ ਸਮਾਣੇ ਸਤਿਗੁਰ ਮੇਲ ਮਿਲਾਈ ਮਨ ਨਾਮ ਜਪ ਨਾਮ ਆਰਾਧ ਅਨੰਦਨ ਨਾਮ ਬਖਾਣੀ ਉਪਦੇਸ ਸੁਣ ਸਾਧ ਸੰਤਨ ਕਾ ਸਭ ਚੁਕੀ ਕਾਨ ਜਮਾਣੀ ਜਿਨ ਕਾ ਕਿਰਪਾਲ ਹੋਆ ਪ੍ਰਭ ਮੇਰਾ ਸੇ ਲਾਗੇ ਗੁਰ ਕੀ ਬਾਣੀ ਕੀ ਮਤ ਕਾਉਣ ਕਰੈ ਪ੍ਰਭ ਤੇਰੀ ਤੂੰ ਸਰਬ ਜੀਆ ਦਿਆਲਾ ਸਭ ਕਿਛ ਕੀਤਾ ਤੇਰਾ ਵਰਤੈ ਕਿਆ ਹਮ ਬਾਲ ਗੋਪਾਲਾ ਰਾਖ લેਹੁ ਨਾਨਕ ਜਨ ਤੁਮਰਾ ਜਿਉ ਪਿਤਾ ਪੂਤ ਕਿਰਪਾਲਾ ਸੋਰਠ ਮਹੱਲਾ ਪੰਜਵਾ ਘਰ ਪਹਿਲਾ ਚੌਥਕੇ ਗੁਰੂ ਗੋਵਿੰਦ ਸਲਾਹੀਏ ਭਾਈ ਮਨ ਤਨ ਹਿਰਦੈ ਧਾਰ ਸਾਚਾ ਸਾਹਿਬ ਮਨ ਵਸੈ ਭਾਈ ਇਹਾ ਕਰਨੀ ਸਾਰ ਜਿਤ ਤਨ ਨਾਮ ਨਾ ਉਪਜੈ ਭਾਈ ਸੇ ਤਨ ਹੋਏ ਛਾਰ ਸਾਧ ਸੰਗਤ ਕਾ ਵਾਰਿਆ ਭਾਈ ਜਿਨ ਏਕੰਕਾਰ ਆਧਾਰ सोई ਸੱਚਾ ਰਾਦ ਨਾ ਪਾਈ ਜਿਸ ਤੇ ਸਭ ਕਿਛ ਹੋਏ ਗੁਰ ਪੂਰੈ ਜਾਣਾਇਆ ਭਾਈ ਤਿਸ ਬਿਨ ਅਵਰ ਨ ਕੋਇ ਰਹਾਉ ਨਾਮ ਵਿਹੋਣੇ ਪਚ ਮੋਏ ਭਾਈ ਗਣਤ ਨ ਜਾਏ ਗਣੀ ਬਿਨ ਸੱਚ ਸੋਚ ਨ ਪਾਈਐ ਭਾਈ ਸਾਚਾ ਅਗਮ ਧਣੀ ਆਵਣ ਜਾਣ ਨ ਚੁੱਕਈ ਭਾਈ ਝੂਠੀ ਦੁਨੀ ਮਣੀ ਗੁਰਮੁਖ ਕੋਟ ਉਧਾਰ ਦਾ ਭਾਈ ਦੇ ਨਾਵੇ ਏਕ ਕਣੀ ਸਿਮਰਤ ਸਾਸਤ ਸੋਧਿਆ ਭਾਈ ਬਿਨ ਸਤਗੁਰ ਪਰਮ ਨ ਜਾਏ ਅਨੇਕ ਕਰਮ ਕਰ ਥਾਕੇ ਆ ਭਾਈ ਫਿਰ ਫਿਰ ਬੰਧਨ ਪਾਏ ਚਾਰੇ ਕੁੰਡਾ ਸੋਧਿਆ ਭਾਈ ਬਿਨ ਸਤਿਗੁਰ ਨਾਹੀ ਜਾਏ ਵਡਭਾਗੀ ਗੁਰ ਪਾਇਆ ਭਾਈ ਹਰ ਹਰ ਨਾਮ ਧਿਆਏ ਸੱਚ ਸਦਾ ਹੈ ਨਿਰਮਲਾ ਭਾਈ ਨਿਰਮਲ ਸਾਚੇ ਸੋਏ ਨਦਰ ਕਰੇ ਜਿਸ ਆਪਣੇ ਭਾਈ ਤਿਸ ਪਰ ਆਪਤ ਹੋਏ ਕੋਟ ਮਧੇ ਜਨ ਪਾਈਐ ਭਾਈ ਬਿਰਲਾ ਕੋਈ ਕੋਏ ਨਾਨਕ ਰਤਾ ਸਚ ਨਾਮ ਭਾਈ ਸੁਣ ਮਨ ਤਨ ਨਿਰਮਲ ਹੋਏ ਸੋਰਠ ਮਹੱਲਾ ਪੰਜਵਾ ਦੁਤਕੇ ਜੋ ਲਾਉ ਭਾਉ ਅਪਾਉ ਇਹੁ ਮਾਨੈ ਤਉ ਲਾਉ ਮਿਲਨ ਦੁਰਾਈ ਆਨ ਆਪਣਾ ਕਰਤ ਵਿਚਾਰਾ ਤਉ ਲਾਉ ਬੀਚ ਬਖਾਈ ਮਾਦਵੇ ਐਸੀ ਦੇਹ ਬੁਝਾਈ ਸੇਵਾ ਸਾਧ ਗਹ ਓਟ ਚਰਣਾ ਨਹਿ ਬਿਸਰੈ ਮਹੁਤ ਚਸਾਈ ਰਹਾਉ ਰੇ ਮਨ ਮੁਗਧ ਅਚੇਤ ਚੰਚਲ ਚਿਤ ਤum ਐਸੀ ਹਿਰਦੈ ਨ ਆਈ ਪ੍ਰਾਨ ਪਤ ਤਿਆਗ ਆਨ ਤੂ ਰਚਿਆ ਉਰਜ ਸੰਗ ਬੈਰਾਈ ਸੋਗ ਨ ਬਿਆਪੈ ਆਪ ਨ ਥਾਪੈ ਸਾਧ ਸੰਗਤ ਬੁੱਧ ਪਾਈ ਸਾਖਤ ਕਾ ਬਕ ਨ ਇਉ ਜਾਨੋ ਜੈਸੇ ਪਵਨ ਚੁਲਾਈ ਕੋਟ ਪਰਾਧ ਅਛਾਦਿਓ ਏਹ ਮਨ ਕਹਿਣਾ ਕਛੂ ਨ ਜਾਈ ਜਨ ਨਾਨਕ ਦੀਨ ਸਰਣ ਆਇਓ ਪ੍ਰਭ ਸਭ ਲੇਖਾ ਰਖਹੁ ਉਠਾਈ ਸੋਰਠ ਮਹੱਲਾ ਪੰਜਵਾ ਪੁੱਤਰ ਕਲਤਰ ਲੋਕ ਗ੍ਰਹਿ ਬਨਤਾ ਮਾਇਆ ਸੰਬੰਧੇ ਹੀ ਅੰਤ ਕੀ ਬਾਰ ਕੋ ਖਰਾ ਨਾ ਹੋਸੀ ਸਭ ਮਿਥਿਆ ਅਸਨੇਹੀ ਰੇ ਨਰ ਕਾਹੇ ਪਪੋਰਹੁ ਦੇਹੀ ਊੜ ਜਾਏ ਗੋ ਤੂਮ ਬਾਦਰੋ ਇਕ ਭਜੋ ਰਾਮ ਸਨੇਹੀ ਰਹਾਉ ਕੀਨ ਸੰਘਿਆ ਕਰ ਦੇਹੀ ਕੀਨੀ ਜਲ ਕੋ ਕਰ ਭਸ ਮਹਿ ਹੋਏ ਆਮ ਰੋ ਗ੍ਰਹਿ ਮਹਿ ਬੈਠਾ ਕਰਨ ਕਾਰਨ ਬਿਸਰੋਹੀ ਅਨਕ ਪਾਤ ਕਰ ਮਣੀਏ ਸਾਜੇ ਕਾਚੇ ਤਾਗ ਪਰੋਹੀ ਟੂਟ ਜਾਏ ਗੋ ਸੂਤ ਬਾਪੁਰੇ ਫਿਰ ਪਾਛੈ ਪਛਤੋਹੀ ਜੇ ਨ ਤੁਮ ਸਿਰਜੇ ਸਿਰਜ ਸਵਾਰੇ ਤਿਸ ਧਿਆਵੋ ਦਿਨ ਰਹੇ ਨਹੀਂ ਜਨ ਨਾਨਕ ਪ੍ਰਭ ਕਿਰਪਾ ਤਾਰੀ ਮੈਂ ਸਤ ਗੁਰ ਓਟ ਗਹੇ ਸੋਰਠ ਮਹੱਲਾ ਪੰਜਵਾ ਗੁਰਪੂਰਾ ਭੇਟਿਓ ਵਡਪਾਗੀ ਮਨ ਹੈ ਭਇਆ ਪਰਗਾਸਾ ਕੋਈ ਨਾ ਪਹਚਨ ਹਾਰਾ ਦੂਜਾ ਆਪਣੇ ਸਾਹਿਬ ਕਾ ਪਰਵਾਸਾ ਆਪੋ ਨੇ ਸਾਧੂ ਗੁਰ ਕੈ ਬਲੇ ਹਾਰੈ ਆਗੈ ਸੁਖ ਪਾਛੈ ਸੁਖ ਸਹਿਜ ਘਰ ਆਨੰਦ ਹਮਾਰੈ ਰਹਾਉ ਅੰਤਰ ਜਾਮੀ ਕਰਨ ਹਾਰਾ ਸੋਈ ਖਸਮ ਹਮਾਰਾ ਨਿਰਭਉ ਭੈ ਗੁਰ ਚਰਨੀ ਲਾਗੇ ਇਕ ਰਾਮ ਨਾਮ ਆਧਾਰਾ